ਅੱਜ ਤੁਹਾਡੀ ਕਚਹਿਰੀ ਦੇ ਵਿੱਚ ਲੋਕ ਆਉਣਗੇ, ਦਿੱਲੀ ਦੇ ਦਲਾਲ ਪ੍ਰੀ ਪਲਾਨ ਪੂਰੇ ਤਰੀਕੇ ਨਾਲ ਆਣ ਕੇ ਕੌਮੀ ਗੱਲ ਕਰਨਗੇ, ਬੰਦੀ ਸਿੰਘਾਂ ਦੀ ਗੱਲ ਕਰਨਗੇ, ਹਰ ਪੱਖੋਂ ਐ ਜਚਾ ਦੇਣਗੇ ਕਿ ਅਸੀਂ ਤੁਹਾਡੇ ਆ, ਪਰ ਤੁਹਾਨੂੰ ਪਛਾਣਨ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਉਹੋ ਹੀ ਸੁਖਪਾਲ ਖਹਿਰਾ, ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ, ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਤੇ ਇਹਨਾਂ ਦੇ ਵਿੱਚ ਬਟਵਾਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ 2019 ਦੇ ਵਿੱਚ ਉੱਥੋਂ ਬੀਬੀ ਜੀ ਨੂੰ ਟਿਕਟ ਲੜਾਈ, ਪਰ ਕੌਮ ਨੇ ਕੋਈ ਕਸਰ ਨਹੀਂ ਛੱਡੀ ਤੇ ਇਸ ਬੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦੇ ਅਗਾੜੀ ਲਿਆ ਕੇ ਇੱਥੇ ਜੱਸੀ ਜਸਰਾਲ ਨੂੰ ਖਿਲਾ ਕੱਟਿਆ। ਤੁਹਾਡੀ ਕੌਮ ਦਾ ਲੀਡਰ ਅੱਜ ਫੇਰ ਦੋਨੇ ਬੀਬੀ ਜੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਜਗ੍ਹਾ ਤੇ ਖੜੇ ਐ, ਪਰ ਉਹ ਕਿੱਥੇ ਐ? ਕਦੀ ਕਿਤੇ ਤੇ ਕਦੀ ਕਿਤੇ। ਮੈਂ ਤੁਹਾਨੂੰ ਦੱਸਦਾ, ਜਦੋਂ ਪਿੱਛੇ ਥੋੜਾ ਜਿਹਾ ਧਿਆਨ ਮਾਰੋਗੇ ਬਹੁਤ ਕੁਝ ਨਜ਼ਰ ਆਊਗਾ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਤੁਹਾਡੇ ਕੋਲ ਨਾ ਇਹੋ ਜਿਹੀ ਕਿ ਫਕੀਰੀ ਹੈਗੀ ਜੇ ਕਿਸੇ ਕੋਲ ਤੇ ਨਾ ਕੁਰਬਾਨੀ ਹੈਗੀ ਜੇ ਤੇ ਨਾ ਤੁਹਾਡੇ ਵਰਗਾ ਇਤਿਹਾਸ ਕਿਸੇ ਕੌਮ ਕੋਲ। ਹੁਣ ਤੁਸੀਂ ਇਹ ਵੇਖਣਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤੱਕ ਪੰਜਾਬ ਦਾ ਪੈਰ ਕੀ ਮਿੱਧਿਆ ਹੈ, ਅੱਜ ਤੱਕ ਪੰਜਾਬ ਦਾ ਵਿਗਾੜਿਆ ਕੀ ਹੈ, ਤੇ ਜਿਨ੍ਹਾਂ ਨੇ ਸਵਾਰਿਆ ਹੀ ਕੁਛ ਨਹੀਂ ਉਹਨਾਂ ਨੂੰ ਕਾਹਦੀਆਂ ਵੋਟਾਂ, ਕਾਹਦਾ ਮਤਦਾਨ? ਜੇ ਮਤਦਾਨ ਕਰਨਾ ਤੇ ਉਸ ਅਣਖੀ ਯੋਧੇ ਨੂੰ ਕਰੋ ਜਿਹੜਾ ਤੁਹਾਡੀ ਵਿਗੜੀ ਸਵਾਰ ਸਕਦਾ ਹੈ। ਥਾਂ ਥਾਂ ਤੇ ਸਾਡੇ ਮਾਵਾਂ ਦੇ ਪੁੱਤ ਅੱਜ ਸ਼ਮਸ਼ਾਨ ਘਾਟਾਂ ਵੱਲ ਬਜ਼ੁਰਗ ਬੁੱਢੇ ਲੈ ਕੇ ਜਾਂਦੇ ਐ। ਇਹ ਸਮਾਂ ਲਿਆਂਦਾ ਕਿਹਨੇ ਐ? ਅੱਜ ਚਿੱਟਾ ਤੁਹਾਡੇ ਕੌਡੀਆਂ ਦੇ ਭਾਅ ਵਿਕਦਾ ਫਿਰਦਾ ਘਰ ਘਰ। ਜੇ ਇਹਨੂੰ ਬੰਦ ਕਰਨਾ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਡਰੋਨ ਨਸ਼ਾ ਚੁੱਕ ਕੇ ਲੈ ਕੇ ਆਉਂਦੇ ਆ ਤਾਰਾਂ ਤੋਂ ਇੱਧਰ ਨੂੰ ਸਾਰੇ ਬੰਨਿਓ, ਉਹ ਸਿੰਥੈਟਿਕ ਨਸ਼ਾ ਦਿੱਲੀ ਦੇ ਵਿੱਚ ਵੀ ਉਸ ਤੋਂ ਜ਼ਿਆਦਾ ਬਣਦਾ ਹੈ, ਉਹ ਪੰਜਾਬ ਨੂੰ ਖਤਮ ਕਰਨ ਵਾਸਤੇ ਬਣਦਾ ਹੈ। ਤੇ ਪਰ ਕੋਈ ਵੀ ਦਫ਼ਤਰ ਜਿਹੜਾ ਦਿੱਲੀ ਦਾ ਇਹ ਨਹੀਂ ਦੱਸਦਾ ਨਸ਼ਾ ਆਉਂਦਾ ਤਾਂ ਹੈ ਤੇ ਜਾਂਦਾ ਕਿੱਧਰ ਨੂੰ। ਇਹ ਲੇਖਾ ਜੋਖਾ ਵੀ ਤੁਸੀਂ ਕਰਨਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਖਾਲਸਾ ਜੀ, ਜਿਹੜੇ 1 ਜੂਨ ਨੂੰ ਜਾਂ 30 ਤਰੀਕ ਨੂੰ ਤੁਸੀਂ ਮੀਟਿੰਗ ਕਰਨੀ ਹੈ, ਉਹ ਅਹਿਮ ਮੀਟਿੰਗ ਹੋਣੀ ਚਾਹੀਦੀ ਹੈ। ਕਾਹਦੇ ਵਾਸਤੇ? ਪੋਲਿੰਗ ਬੂਥਾਂ ਵਾਸਤੇ। ਜਿਹੜੇ ਪੋਲਿੰਗ ਬੂਥ ਲੱਗਣੇ ਆ ਉਹਦੇ ਉੱਤੇ ਨਾ ਕਿਸੇ ਨੂੰ ਉਡੀਕਿਓ। ਜੇ ਤੁਸੀਂ ਸਾਰੀ ਜ਼ਿੰਦਗੀ ਸਿਮਰਨਜੀਤ ਸਿੰਘ ਮਾਨ ਨੇ ਤੁਹਾਡੀ ਸੇਵਾ ਕੀਤੀ ਹੈ ਤੇ ਫਿਰ ਅੱਜ ਤੁਹਾਡਾ ਫਰਜ਼ ਬਣਦਾ ਹੈ ਕੱਲੀ ਕੱਲੀ ਵਾਰਡ ਦੇ ਵਿੱਚ ਜਾ ਕੇ, ਕੱਲੇ ਕੱਲੇ ਮੁਹੱਲੇ, ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਬੂਥਾਂ ਦੇ ਡਿਊਟੀਆਂ ਆਪ ਸਾਂਭਣੀਆਂ। ਆਪਾਂ ਹੁਣ ਵਿਹਲੇ, ਝੋਨਾ ਜੇ ਲੇਟ ਲੱਗਣਾ ਹੈ। ਸਤਿਕਾਰਯੋਗ ਖਾਲਸਾ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ 25 25 30 30 ਸਾਲਾਂ ਤੋਂ ਸਿੰਘ ਲੈ ਕੇ ਆਉਣੇ ਆ, ਤੇ ਫਿਰ ਕਿਸੇ ਨੇ ਹੋਰ ਮਤਾ ਨਹੀਂ ਜੇ ਪਾਉਣਾ, ਮਤਾ ਪਾਉਣਾ ਜੇ shiromaniakalidalamritsar ਨੇ ਬਹੁਤ ਪਾਰਟੀਆਂ ਆਈਆਂ, ਬਹੁਤ ਆਉਣਗੀਆਂ, ਪਰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ shiromaniakalidalamritsar, ਇਹ ਕਿਸੇ ਆਮ ਇਨਸਾਨ ਨੇ ਨਹੀਂ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਿਤਾ ਨੇ ਕੀਤੀ ਹੈ, ਜਿਹਨੂੰ ਕੋਈ ਦਾਗ ਨਹੀਂ ਲੱਗਾ, ਜਿਹੜੀ ਕਦੀ ਵਿਕੀ ਤੇ ਝੁਕੀ ਨਹੀਂ, ਉਹਦੇ ਵਿੱਚ ਕੋਈ ਐਸਸੀ ਤੇ ਬੀਸੀ ਵਿੰਗ ਵੀ ਨਹੀਂ ਹੈਗਾ। ਇਹ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ ਪਾਰਟੀ। ਸੋ ਮੈਨੂੰ ਕਹਿੰਦੇ ਇੱਥੇ ਬਹੁਤ ਲੀਡਰ ਬੋਲਦੇ ਆ, ਜਾਤੀਵਾਦ ਤੇ ਬੋਲਦੇ ਆ। ਮੈਂ ਕਹਿੰਦਾ ਤੁਸੀਂ ਕਿਉਂ ਜਾਂਦੇ ਹੋ ਉਹਨਾਂ ਪਾਰਟੀਆਂ 'ਚ ਜਿਹੜੀਆਂ ਤੁਹਾਡੀਆਂ ਹੈ ਹੀ ਨਹੀਂ? ਜਿਹੜੀ ਤੁਹਾਡੀ ਆਪਣੀ ਪਾਰਟੀ ਨੂੰ ਸੁਰਜੀਤ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਦਾ ਵਿਗੜਿਆ ਭਵਿੱਖ ਸਵਾਰ ਸਕੀਏ। ਹੁਣ ਮੈਂ ਬੇਨਤੀ ਇਹ ਵੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਵੱਡੀ ਲੀਡ ਤੇ ਪੱਬਾਂ ਭਾਰ ਹੋਏ ਫਿਰਦੇ ਨੌਜਵਾਨ ਜਿਤਾਉਣ ਲਈ, ਤੇ ਆਪਾਂ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਵੀ ਤੇ ਉਹ ਆਵਾਜ਼ ਵੀ ਭੇਜਣੀ ਹੈ ਤਾਂ ਕਿ 27 ਦੇ ਵਿੱਚ ਵੀ ਆਪਾਂ ਆਪਣਾ ਇਤਿਹਾਸ ਸਿਰਜ ਸਕੀਏ।